ਹਾਂਜੀ ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਤੁਹਾਨੂੰ ਇੱਕ ਰਿਕਵੈਸਟ ਹੈ ਕਿ ਵਧੀਆ ਵਧੀਆ ਫਨੀ ਰੀਲਸ ਦੇਖਣ ਲਈ AKASH CHAHAL ਨੂੰ ਇੰਸਟਾਗ੍ਰਾਮ ਤੇ ਫੋਲੋ ਕਰੋ। ਇਹ ਉਹਨਾਂ ਦੀ ਆਈਡੀ ਆ। ਜਲਦੀ ਤੋਂ ਜਲਦੀ 10K ਪੂਰੇ ਕਰੋ। ਲਿੰਕ ਡਿਸਕ੍ਰਿਪਸ਼ਨ 'ਚ ਦਿੱਤਾ ਜਾਵੇਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਨੀ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਨੀ, ਔਖੇ ਵੇਲੇ ਕੰਮ ਆਊਗਾ।
ਮੰਮੀ।
ਹਾਂ।
ਆ ਚਾਹ ਲੈ ਕੇ ਆਈ ਸੀ ਮੈਂ ਤੁਹਾਡੇ ਵਾਸਤੇ।
ਲੈ ਦੇ ਦੇ।
ਮੈਂ ਕਿਹਾ ਚੱਲ ਘੁੱਟ ਦੇ ਆਵਾਂ ਤੁਹਾਨੂੰ ਚਾਹ। ਕੀ ਗੱਲ, ਹੁਣ ਤਾਂ ਵਾਹਿਗੁਰੂ ਨੂੰ ਯਾਦ ਕਰਨ ਲੱਗ ਗਏ ਹੈ?
ਲੈ, ਮੈਂ ਤਾਂ ਰੱਬ ਦਾ ਨਾਂ ਰੋਜ਼ ਹੀ ਲੈਣੀ ਆ। ਨਾਲੇ ਮੇਰੀ ਗੱਲ ਸੁਣ ਪੁੱਤ, ਰੱਬ ਦਾ ਨਾਂ ਤਾਂ ਲੈਣਾ ਹੀ ਚਾਹੀਦਾ ਹੈਗਾ, ਉੱਥੇ ਹੀ ਜਾਣਾ ਹਰੇਕ ਨੇ।
ਸਹੀ ਗੱਲ ਆ ਮਾਂ, ਰੱਬ ਦਾ ਨਾਮ ਨਾ ਜ਼ਰੂਰ ਲੈਣਾ ਚਾਹੀਦਾ। ਜਦੋਂ ਆਪਾਂ ਨੂੰ ਲੱਗੇ ਨਾ ਕਿ ਆਪਣੇ ਤੇ ਮੁਸੀਬਤ ਆ ਰਹੀ ਆ, ਫਿਰ ਉਹਦੀ ਰੱਬ ਹੀ ਆਪਣੇ ਨਾਲ ਖੜਦਾ ਹੁੰਦਾ ਤੇ ਉਦੋਂ ਰੱਬ ਨੂੰ ਯਾਦ ਕਰਨਾ ਚਾਹੀਦਾ।
ਲੈ, ਜ਼ਰੂਰੀ ਥੋੜੀ ਹੁੰਦਾ ਵੀ ਮੁਸੀਬਤ ਵੇਲੇ ਰੱਬ ਨੂੰ ਯਾਦ ਕਰੀਦਾ। ਰੱਬ ਦਾ ਨਾਂ ਤਾਂ ਹਰ ਵੇਲੇ ਯਾਦ ਰੱਖਣਾ ਚਾਹੀਦਾ। ਮੈਂ ਤਾਂ ਜਦੋਂ ਟਾਈਮ ਲੱਗੇ ਉਹਦੀ ਨਾਮ ਸਿਮਰਨ ਕਰ ਲੈਣੀ ਆ ਭਾਈ।
ਚਲੋ ਵਧੀਆ ਗੱਲ ਆ ਮੰਮੀ। ਇਹ ਤਾਂ ਉਹ ਨਾ ਮੇਰੇ ਡੈਡੀ ਦਾ ਫੋਨ ਆਇਆ ਸੀਗਾ ਤੇ ਉਹ ਐ ਪੁੱਛਦੇ ਸੀ ਵੀ ਮੈਂ ਹਫਤੇ ਤੋਂ ਪਹਿਲਾਂ ਆਵਾਂ ਕਿ ਹਫਤੇ ਤੋਂ ਬਾਅਦ ਆਵਾਂ?
ਹਾਂ ਹਾਂ, ਮੇਰੀ ਗੱਲ ਸੁਣ, ਕੋਈ ਨਹੀਂ, ਮੈਂ ਤੇਰੇ ਡੈਡੀ ਨਾਲ ਆਪੇ ਫੋਨ ਤੇ ਗੱਲ ਕਰਕੇ ਦੱਸ ਦੂੰ। ਐਡੀ ਕਾਹਦੀ ਕਾਹਲੀ ਹੈ?
ਚਲੋ ਫਿਰ ਤਾਂ ਵਧੀਆ, ਜੇ ਤੁਸੀਂ ਆਪ ਫੋਨ ਕਰਕੇ ਦੱਸ ਦੋਗੇ ਨਾ। ਪਰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਇਹੋ ਜਿਹਾ ਕੀ ਹੋਣ ਵਾਲਾ ਹਫਤੇ ਬਾਅਦ, ਵੀ ਜਿਹੜਾ ਡੈਡੀ ਵੀ ਹਫਤੇ ਹਫਤੇ ਬਾਅਦ ਕਰੀ ਜਾਂਦਾ, ਤੁਸੀਂ ਵੀ। ਨਾਲੇ ਤੁਹਾਨੂੰ ਪਸੀਨਾ ਕਾਹਤੋਂ ਆਉਣ ਲੱਗ ਗਿਆ?
ਲੈ, ਉਹ ਤਾਂ ਕਿਹੜੇ ਵੇਲਿਆਂ ਦੀ ਧੁੱਪ 'ਚ ਬੈਠੀ ਆ, ਹਾਂ, ਤਾਂ ਕਰਕੇ।
ਅੱਛਾ।
ਮੈਨੂੰ ਧੁੱਪੇ ਉਹੀ ਮੁੜਕਾ ਆ ਜਾਂਦਾ।
ਫਿਰ ਤੁਸੀਂ ਮੰਮੀ ਛਾਵੇਂ ਬਹਿ ਜਾ ਕਰੋ ਹੈ।
ਨਹੀਂ, ਬਸ ਫਿਰ ਉਹੀ ਐ ਹੁੰਦਾਗਾ ਵੀ ਚੱਲ ਹਵਾ ਜੀ ਚੱਲੀ ਜਾਂਦੀ ਸੀ, ਮੈਂ ਕਿਹਾ ਧੁੱਪੇ ਬਹਿ ਜਾ।
ਅੱਛਾ, ਵੈਸੇ ਇੱਕ ਗੱਲ ਆ ਮੰਮੀ, ਤੁਸੀਂ ਤਾਂ ਬਥੇਰਾ ਜ਼ੋਰ ਲਾਇਆ ਵੀ ਮੇਰਾ ਪਿਓ ਕਦੇ ਜੇਲ੍ਹ ਚੋਂ ਬਾਹਰ ਨਾ ਆ ਸਕੇ, ਪਰ ਇਹ ਤੁਸੀਂ ਸਾਡੇ ਚੰਗੇ ਕਰਮ ਕਹਿ ਲਓ ਜਾਂ ਤੁਹਾਡੇ ਮਾੜੇ ਦਿਨਾਂ ਦੀ ਸ਼ੁਰੂਆਤ ਕਹਿ ਲਓ ਕਿ ਰੱਬ ਨੇ ਸਾਡੀ ਨੇੜੇ ਹੋ ਕੇ ਸੁਣੀ ਤੇ ਮੇਰਾ ਪਿਓ ਜੇਲ੍ਹ ਚੋਂ ਬਾਹਰ ਆ ਗਿਆ। ਨਹੀਂ ਤੁਸੀਂ ਤਾਂ ਕੋਈ ਕਸਰ ਨਹੀਂ ਛੱਡੀ ਸੀ ਵੀ ਉਹ ਕਦੇ ਜੇਲ੍ਹ ਚੋਂ ਬਾਹਰ ਨਾ ਆ ਸਕੇ।
ਲੈ, ਗੱਲਾਂ ਦੇਖ ਕਰਦੀ ਹੋ ਕਿ ਮਾੜੇ ਦਿਨਾਂ ਦੀ ਸ਼ੁਰੂਆਤ। ਨਾ ਮੇਰੀ ਗੱਲ ਸੁਣ, ਆਹੀ ਨਾਮਦਾਰੀ ਦੇਣੀ ਆਉਂਦੀ ਹੈ ਤੈਨੂੰ? ਤੈਨੂੰ ਪਤਾ ਤੇਰੇ ਪਿਓ ਨੂੰ ਜੇਲ੍ਹ ਚੋਂ ਕਢਾਉਣ ਵਾਸਤੇ ਕਿੰਨੇ ਲੱਖਾਂ ਰੁਪਇਆ ਖਰਚੇ ਅਸੀਂ? 5-7 ਲੱਖ ਰੁਪਇਆ ਖਰਾਬ ਕਰਤਾ। ਜੇ ਕਿਤੇ ਇੰਨਾ ਪੈਸਾ ਅਸੀਂ ਖਰਚ ਕੀਤਾ ਹੁੰਦਾ ਨਾ ਵੀ ਇਹ ਜੇਲ੍ਹ ਚੋਂ ਬਾਹਰ ਨਾ ਨਿਕਲੇ, ਸਾਰੀ ਉਮਰ ਨਹੀਂ ਸੀ ਨਿਕਲ ਸਕਦਾ। ਹਲੇ ਤੂੰ ਬੋਲਦੀ ਐ।
ਮੇਰੀ ਗੱਲ ਸੁਣ ਲੈ ਮੰਮੀ, ਜਿੰਨਾਂ ਨਾਲ ਰੱਬ ਹੁੰਦਾ ਨਾ, ਉੱਥੇ ਪੈਸਾ ਕੰਮ ਨਹੀਂ ਕਰਦਾ ਹੁੰਦਾ।
ਹਾਂ।
ਨਾਲੇ ਮੈਨੂੰ ਪਤਾ ਹੀ ਆ 5-7 ਲੱਖ ਰੁਪਇਆ ਤੁਸੀਂ ਕਿੱਥੇ ਖਰਾਬ ਕੀਤਾ ਤੇ ਕਿਉਂ ਖਰਾਬ ਕੀਤਾ।
ਤੇਰੇ ਕਹਿਣ ਨਾਲ ਨਾ ਸਾਰੀਆਂ ਗੱਲਾਂ ਸੱਚੀਆਂ ਨਹੀਂ ਹੋ ਜਾਂਦੀਆਂ। ਉਹ ਤਾਂ ਮੈਨੂੰ ਪਤਾ ਵੀ ਸੱਚ ਕੀ ਹੈ, ਮਾਰੀ ਜਾਨੀ ਐ ਐਵੇਂ। ਹਾਂ,
ਸਹੀ ਗੱਲ ਆ, ਸੱਚ ਤਾਂ ਤੁਹਾਨੂੰ ਹੀ ਪਤਾ ਵੀ ਸਾਰੇ ਸੱਚ ਕੀ ਆ ਤੇ ਕਿਵੇਂ ਆ ਤੇ ਕਿਉਂ ਆ। ਸੱਚ ਤਾਂ ਜੇ ਕੁਝ ਪਤਾ ਕਰ ਵੀ ਲੱਗੇ, ਤੁਸੀਂ ਸਾਨੂੰ ਝੂਠਾ ਸਾਬਤ ਕਰ ਹੀ ਦੇਣਾ ਹੁੰਦਾ। ਤੁਹਾਨੂੰ ਬਥੇਰੀਆਂ ਚਾਲਾਂ ਆਉਂਦੀਆਂ ਨੇ, ਪਰ ਕਰ ਲੋ ਜਿਹੜੀਆਂ ਚਾਲਾਂ ਕਰੀਦੀਆਂ, ਹੁਣ ਨਹੀਂ ਤੁਹਾਡੀਆਂ ਚਾਲਾਂ ਕੰਮ ਆਉਣਗੀਆਂ। ਹੁਣ ਤਾਂ ਮੇਰਾ ਪਿਓ ਤੁਹਾਡੀਆਂ ਸਾਰੀਆਂ ਚਾਲਾਂ ਫੇਲ ਕਰੂਗਾ।
ਇਹ ਤਾਂ ਤੇਰੇ ਮਨ ਦੇ ਵਹਿਮ ਨੇ ਵੀ ਅਸੀਂ ਕੋਈ ਚਾਲਾਂ ਚੱਲੀਆਂ ਨੇ। ਉਹ ਤਾਂ ਮੈਨੂੰ ਪਤਾ ਹੈ ਜਾਂ ਉਸ ਵਾਹਿਗੁਰੂ ਨੂੰ ਪਤਾ ਹੈ। ਤੇਰੇ ਕਹਿਣ ਨਾਲ ਕੁਛ ਨਹੀਂ ਹੁੰਦਾ, ਜੋ ਮਰਜ਼ੀ ਕਹਿ ਲਾ।
ਮੰਮੀ, ਕਹਿਣਾ ਤਾਂ ਤੁਹਾਡੇ ਨਾਲ ਵੀ ਕੁਝ ਨਹੀਂ ਹੁੰਦਾ। ਚੱਲ ਬਾਕੀ ਟਾਈਮ ਦੱਸੂਗਾ ਵੀ ਕਿਹਦੇ ਨਾਲ ਕੀ ਹੋਣੀ ਆ, ਹਨਾ? ਬਾਕੀ ਮੇਰਾ ਡੈਡੀ ਆ ਹੀ ਜਾਊਗਾ ਹਫਤੇ ਬਾਅਦ ਤੇ ਪਤਾ ਲੱਗ ਹੀ ਜਾਊਗਾ ਸਾਰਾ ਕੁਝ, ਹਨਾ?
ਆ ਪੀ ਲੈ ਚਾਹ ਤੂੰ ਹੀ।
ਓਹੋ ਮੰਮੀ, ਚਾਹ ਤਾਂ ਪੀ ਲੋ ਮੰਮੀ। ਲੈ ਹੁਣ ਤਾਂ ਇਹਦੇ ਚਾਹ ਵੀ ਨਹੀਂ ਲੰਘਦੀ। ਬੜਾ ਨਜ਼ਾਰਾ ਆਉਂਦਾ ਇਹਨਾਂ ਨੂੰ ਤੰਗ ਕਰਕੇ। ਸਾਰਾ ਕੁਝ ਤਾਂ ਵੈਸੇ ਮੈਨੂੰ ਪਤਾ ਹੀ ਆ, ਜਿੰਨਾ ਕੁਝ ਮਰਜ਼ੀ ਕਰ ਲੈਣ ਇਹ, ਹੁਣ ਨੀ ਇਹਨਾਂ ਦੀਆਂ ਚਾਲਾਂ ਕਾਮਯਾਬ ਹੁੰਦੀਆਂ। ਹੁਣ ਤਾਂ ਜਿਵੇਂ ਮੇਰਾ ਪਿਓ ਕਹੂਗਾ ਉਵੇਂ ਹੋਊਗਾ। ਇਹਨਾਂ ਦੀ ਸੱਚਾਈ ਨਾ ਛੇਤੀ ਸਾਰਿਆਂ ਦੇ ਸਾਹਮਣੇ ਆਊਗੀ। ਜਿਹੜਾ ਇਹ ਨਕਾਬ ਮੂੰਹ ਤੇ ਪਾਈ ਫਿਰਦੇ ਆ ਨਾ, ਛੇਤੀ ਲਾਵਾਂਗੇ ਇਹਨਾਂ ਦਾ ਨਕਾਬ ਅਸੀਂ।
ਕੀ ਹੋ ਗਿਆ? ਕਿਵੇਂ ਕੱਲੀ ਬੋਲੀ ਜਾਂਦੀ ਐ? ਆ ਚਾਹ ਜੀ ਕਿਵੇਂ ਰੱਖੀ ਬੈਠੀ ਐ ਕੋਲੇ?
ਨਹੀਂ ਤਾਂ ਮੰਮੀ ਵਾਸਤੇ ਲਿਆਈ ਸੀ।
ਤੱਤੀ ਪਈ ਐ ਹਜੇ।
ਹਾਂਜੀ, ਹੁਣੀ ਲੈ ਕੇ ਆਈ ਸੀ ਮੰਮੀ ਵਾਸਤੇ।
ਹੂੰ।
ਉਹ ਤਾਂ ਨਾ ਮੰਮੀ ਐਂ ਗੱਲ ਕਰਦੇ ਸੀਗੇ, ਕਹਿੰਦੇ ਜਦੋਂ ਪ੍ਰੀਤ ਆ ਗਈ ਨਾ ਘਰੇ, ਹੁਣ ਤਾਂ ਉਹ ਗਈ ਹੋਈ ਆ, ਕਹਿੰਦੀ ਪ੍ਰੀਤ ਨੂੰ ਐ ਸਮਝਾ ਦੀ ਵੀ ਜਿੰਨੇ ਵੀ ਘਰ ਦੇ ਕੰਮ ਆ ਨਾ ਸਾਰੇ ਉਹ ਬੁਲਬੁਲ ਤੋਂ ਕਰਾਉਣੇ ਆ, ਉਹਨੇ ਸਿਰਫ ਜਵਾਕ ਹੀ ਸਾਂਭਣੇ ਆ। ਤੇ ਮੈਂ ਵੀ ਐਂ ਕਹਿੰਦੀ ਸੀ, ਜਦੋਂ ਆ ਗਈ ਨਾ ਪ੍ਰੀਤ, ਉਹਨੂੰ ਮੈਂ ਐਂ ਕਹੂੰਗੀ ਵੀ ਲੋੜ ਨਹੀਂ ਹੈਗੀ ਘਰ ਦੇ ਕੰਮ ਕਰਨ ਦੀ, ਹਨਾ, ਆਪੇ ਬੁਲਬੁਲ ਤੋਂ ਕਰਾਵਾਂਗੇ ਅਸੀਂ। ਠੀਕ ਕੀਤਾ ਨਹੀਂ?
ਯਾਰ ਘਰ ਦੇ ਕੰਮ ਐ ਤਾਂ ਤੁਸੀਂ ਠੀਕ ਹੀ ਕਰੋਗੀਆਂ। ਘਰ ਦੇ ਕੰਮ ਤੁਹਾਨੂੰ ਨਹੀਂ ਪਤਾ ਹੋਣਗੇ ਕੌਣ ਕਰੂਗਾ, ਕਿਵੇਂ ਕਰੂਗਾ, ਕਦੋਂ ਕਰੂਗਾ, ਤਾਂ ਹੋਰ ਮੈਨੂੰ ਪਤਾ ਹੋਣਗੇ?
ਹਾਂਜੀ।
ਹਾਂ, ਇਹ ਘਰ ਦੇ ਕੰਮਾਂ 'ਚ ਤੁਸੀਂ ਧਿਆਨ ਦਿਓ, ਜਿਹੜੇ ਬਾਹਰ ਦੇ ਕੰਮ ਨੇ ਉਹ ਮੇਰੇ ਤੇ ਛੱਡ ਦਿਓ, ਠੀਕ ਆ ਨਾ?
ਨਾਲੇ ਨਾ ਮੈਂ ਐਂ ਕਹਿੰਦੀ ਸੀ ਵੀ ਜੇ ਆਪਾਂ ਹਰਪ੍ਰੀਤ ਕਿਆਂ ਨੂੰ ਜਵਾਕ ਦੁਬਾਰੇ ਗੋਦ ਦੇ ਦਈਏ। ਮੈਂ ਨਾ ਕੱਲ ਜਾਂਦੀ ਦੇਖੀ ਸੀ ਤੇ ਮੈਨੂੰ ਵੇਖ ਕੇ ਨਾ ਰੋਣ ਲੱਗ ਗਈ ਤੇ ਮੈਨੂੰ ਕਹਿੰਦੀ ਤੁਸੀਂ ਮੇਰੇ ਤੋਂ ਨਾ ਔਲਾਦ ਲੈ ਕੇ ਤੇ ਖੋਹ ਲਈ, ਮੇਰੀ ਝੋਲੀ ਫੇਰ ਸੁੰਨੀ ਕਰਤੀ। ਮੈਨੂੰ ਤਾਂ ਬੜਾ ਤਰਸ ਆਇਆ ਉੱਤੇ। ਫਿਰ ਕੀ ਹੁੰਦਾ ਜੇ ਆਪਾਂ ਨੂੰ ਜਵਾਕ ਦੇ ਦਈਏ ਗੋਦ?
ਤੇਰਾ ਦਿਮਾਗ ਠੀਕ ਆ? ਹੈ ਕੀ ਗੱਲਾਂ ਕਰੀ ਜਾਂਦੀ ਆ ਤੂੰ?
ਤੇ ਫਿਰ ਕੀ ਹੁੰਦਾ ਜੀ?
ਕਿਉਂ ਹੁੰਦਾ ਕਿਉਂ ਨਹੀਂਗਾ? ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਜਦੋਂ ਉਹ ਜਾਂਦੇ ਹੋਣ ਤਾਂ ਉਹ ਦੇਖ ਕੇ ਮੂੰਹ ਪਾਸੇ ਕਰ ਲਿਆ ਕਰ, ਉਹਨਾਂ ਨੂੰ ਬੁਲਾਉਣਾ ਨਹੀਂ ਆਪਾਂ। ਤੂੰ ਜਾ ਜਾ ਕੇ ਉਹਨਾਂ ਨੂੰ ਬਾਰ-ਬਾਰ ਬੁਲਾਉਣੀ ਆ, ਕੀ ਮਤਲਬ ਆ ਤੇਰਾ ਉੱਥੇ ਉਹਨਾਂ ਨੂੰ ਬੁਲਾਉਣ ਦਾ?
ਨਹੀਂ ਜੀ, ਉਹ ਤਾਂ ਆਪ ਹੀ ਖੜ ਗਏ ਸੀਗੇ ਮੈਨੂੰ ਦੇਖ ਕੇ, ਤਾਂ ਕਰਕੇ ਮੈਂ ਬੁਲਾ ਲਿਆ ਫਿਰ।
ਗੱਲ ਸੁਣ ਲੈ ਮੇਰੀ, ਠੀਕ ਆ ਨਾ? ਜੋ ਮੈਂ ਤੈਨੂੰ ਕਿਹਾ, ਸਿਰਫ ਆਪਦੇ ਘਰ ਦੇ ਕੰਮਾਂ ਤੇ ਨਿਗਾਹ ਰੱਖ, ਜਿਹੜੇ ਤੇਰੇ ਕੰਮ ਨੇ। ਬਾਹਰ ਕੁਝ ਵੀ ਹੁੰਦਾ ਉਹ ਮੈਂ ਆਪਦੀ ਮਰਜ਼ੀ ਦੇ ਨਾਲ ਕਰੂੰਗਾ, ਤੂੰ ਕਿਸੇ ਨਾਲ ਕੋਈ ਜ਼ਬਾਨ ਨਹੀਂ ਕਰਨੀ।
ਨਹੀਂ, ਮੈਂ ਤਾਂ ਕੋਈ ਜ਼ਬਾਨ ਨਹੀਂ ਕੀਤੀ ਜੀ, ਮੈਂ ਤੁਹਾਡੇ ਕੋਲ ਹੀ ਗੱਲ ਕੀਤੀ ਹੈ ਨਾ ਵੀ ਉਸ ਰੋਂਦੀ ਨਹੀਂ ਦੇਖੀ ਗਈ ਮੇਰੇ ਤੋਂ।
ਹਾਂ, ਮੈਂ ਨਹੀਂ ਦੇਣੀ ਆਪਦੀ ਜਵਾਕੜੀ ਕਿਸੇ ਨੂੰ, ਲੱਗ ਗਈ ਸਮਝ ਤੈਨੂੰ? ਜੇ ਜਵਾਕੜੀ ਉਹਨਾਂ ਨੂੰ ਦੇਣੀ ਹੁੰਦੀ ਨਾ ਤਾਂ ਮੈਂ ਉਹਨਾਂ ਤੋਂ ਜਵਾਕੜੀ ਲੈ ਕੇ ਨਹੀਂ ਸੀ ਆਉਂਦਾ। ਉਹਨਾਂ ਨੇ ਕੇਸ ਤਾਂ ਵਾਪਸ ਲਿਆ ਨਹੀਂ, ਐਡਾ ਹੰਕਾਰ ਉਹਨਾਂ ਨੂੰ। ਕੋਈ ਨਹੀਂ, ਮੈਂ ਦੇਖੂੰਗਾ ਕਦੋਂ ਰੱਬ ਉਹਨਾਂ ਨੂੰ ਜਵਾਕ ਦੇਊਗਾ।
ਹੰਕਾਰ ਵਾਲੀ ਕਿਹੜੀ ਗੱਲ ਆ ਜੀ ਇਹਦੇ 'ਚ? ਇਹ 'ਚ ਤਾਂ ਗਲਤੀਆਂ ਤਾਂ ਆਪਣੇ ਆਪ ਦੀਆਂ ਹੀ ਨੇ।
ਤੈਨੂੰ ਇੱਕ ਵਾਰੀ ਗੱਲ ਕਹੀ ਸਮਝ ਨਹੀਂ ਲੱਗਦੀ? ਜਦੋਂ ਮੈਂ ਤੈਨੂੰ ਬੰਦਿਆਂ ਵਾਂਗੂ ਕਹੀ ਜਾਂਦਾ ਵੀ ਆਪਣਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂਗਾ। ਮੈਂ ਦੇਖਦਾ ਉਹਨਾਂ ਨੂੰ ਕਿਵੇਂ ਰਹਿਣਗੇ ਔਲਾਦ ਤੋਂ ਬਿਨਾ, ਮੇਰੇ ਸਾਲੇ ਮਰਨ ਦੇ ਉਹਨਾਂ ਨੂੰ ਆਈ।
ਕਿਉਂ ਦੁਸ਼ਮਣੀ ਖੜੀ ਕਰਦੇ ਹੋ ਜੀ?
ਹਜੇ ਦੁਸ਼ਮਣੀ ਤਾਂ ਉਹਨਾਂ ਨੇ ਨਾ ਮੇਰੀ ਦੇਖੀ ਨਹੀਂ, ਪਿਆਰ ਦੇਖਿਆ। ਜੇ ਮੈਂ ਪਿਆਰ ਨਾਲ ਆਪਦੀ ਕੁੜੀ ਉਹਨਾਂ ਨੂੰ ਗੋਦ ਦੇ ਸਕਦਾ ਨਾ, ਤਾਂ ਮੈਂ ਦੁਸ਼ਮਣੀ ਦੇ ਵਿੱਚ ਆ ਕੇ ਆਪਦੀ ਕੁੜੀ ਉਹਨਾਂ ਤੋਂ ਲੈ ਸਕਦਾ। ਹਜੇ ਤਾਂ ਉਹਨਾਂ ਨੇ ਮੇਰੀ ਦੁਸ਼ਮਣੀ ਦੇਖੀ ਨਹੀਂ, ਹੁਣ ਦੇਖੀ ਬਣਦਾ ਕੀ ਆ। ਹੁਣ ਪਤਾ ਲੱਗੂ ਵੀ ਲਾਡੀ ਨਾਲ ਦੁਸ਼ਮਣੀ ਕਿੰਨੀ ਭੈੜੀ ਆ।
ਕੀ ਹੋ ਜਾਊਗਾ ਦੁਸ਼ਮਣੀ ਨਿਭਾ ਕੇ? ਅੱਜ ਤੱਕ ਖੱਟਿਆ ਕਿਸੇ ਨੇ ਦੁਸ਼ਮਣੀਆਂ ਪਾ ਕੇ? ਕੋਈ ਇੱਕ ਦਿਨ ਮਰ ਜੂਗਾ ਜਾਂ ਆਪਣਾ ਘਰ ਉੱਜੜ ਜੂਗਾ ਜਾਂ ਉਹਨਾਂ ਦਾ ਘਰ ਉੱਜੜ ਜੂਗਾ।
ਉੱਜੜ ਜਾਣ ਦੇ ਫਿਰ। ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਤੂੰ ਸਾਡੇ ਮਸਲੇ ਦੇ ਵਿੱਚ ਬੋਲਣਾ ਨਹੀਂ, ਠੀਕ ਹੈ ਨਾ? ਤੇ ਜੇ ਤੈਨੂੰ ਉਹ ਜਨਾਨੀ ਕਿਤੇ ਬਾਹਰ ਮਿਲੇ ਨਾ, ਤਾਂ ਉਹਨੂੰ ਤੂੰ ਬੁਲਾਉਣਾ ਨਹੀਂਗਾ। ਲੱਗ ਗਈ ਸਮਝ ਤੈਨੂੰ?
ਜੀ ਮੈਂ ਤਾਂ ਬੁਲਾਇਆ ਨਹੀਂ ਸੀਗਾ, ਉਹ ਮੈਨੂੰ ਆਪ ਹੀ ਦੇਖ ਕੇ ਰੋਣ ਲੱਗ ਗਈ, ਤਾਂ ਕਰਕੇ ਮੈਂ ਉਹਦੇ ਨਾਲ ਗੱਲ ਕਰਨ ਲੱਗ ਗਈ।
ਉਹ ਤਾਂ ਯਾਰ ਮਗਰਮੱਛ ਦੇ ਹੰਝੂ ਆ, ਜਾਣ ਕੇ ਸਿੱਟਦੇ ਆ ਉਹਨਾਂ ਨੂੰ, ਆਇਆ ਫਿਰ ਆਪਣੀਆਂ ਗੱਲਾਂ ਦੇ ਵਿੱਚ ਆ ਜਾਣ। ਪਰ ਤੂੰ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਮੈਂ ਤੈਨੂੰ ਸਿੱਧੀ ਜੀ ਗੱਲ ਦੱਸਤੀ। ਘਰ ਦਾ ਕੰਮ ਆ, ਉਹ ਕਰਿਆ ਕਰ ਚੁੱਪਚਾਪ।
ਨਹੀਂ ਜੀ, ਨਹੀਂ ਆਉਂਦੀ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰੂੰਗੀ, ਪਰ ਫਿਰ ਵੀ ਇੱਕ ਵਾਰੀ ਤੁਸੀਂ ਸੋਚ ਲੈਂਦੇ।
ਤੈਨੂੰ ਸੁਣਦਾ ਨਹੀਂਗਾ ਤੈਨੂੰ ਮੈਂ ਕੀ ਕਹੀ ਜਾਂਦਾ? ਐਵੇਂ ਮਰੀ ਜਾਂਦੀ ਆ ਭਕਾਈ। ਮੈਂ ਤੈਨੂੰ ਕਹੀ ਜਾਂਦਾ ਵੀ ਤੂੰ ਮੇਰੇ ਘਰੇ ਰਹਿਨੀ ਆ, ਜਿਹੜਾ ਮੈਂ ਕਹੂੰਗਾ ਨਾ ਉਵੇਂ ਹੀ ਕਰਨਾ ਪਊਗਾ, ਇਹ ਨਾ ਭੁੱਲ, ਨਹੀਂ ਤਾਂ ਫਿਰ ਬੁਲਬੁਲ ਵਾਲਾ ਹਾਲ ਹੋਊਗਾ ਤੇਰਾ।
ਕੋਈ ਗੱਲ ਨਹੀਂ ਜੀ, ਜਿਵੇਂ ਤੁਸੀਂ ਕਹੋਗੇ ਮੈਂ ਨਹੀਂ ਬੁਲਾਉਂਦੀ ਇਦੋਂ ਮੁੜ ਕੇ ਉਹਨਾਂ ਨੂੰ।
ਬੁਲਾਉਣਾ ਹੀ ਨਹੀਂਗਾ, ਆਪਦਾ ਜਿਹੜਾ ਤੇਰਾ ਕੰਮ ਆ ਉਹ ਕਰ ਲੈ। ਤੈਨੂੰ ਮੈਂ ਪਿਆਰ ਨਾਲ ਸਮਝਾਈ ਜਾਂਦਾ, ਬਾਅਦ ਚ ਨਾ ਕਹੀਂ ਵੀ ਜਿਵੇਂ ਆਹ ਬੁਲਬੁਲ ਹੁਣ ਰੋਈ ਜਾਂਦੀ ਆ ਉਵੇਂ ਤੂੰ ਵੀ ਰੋਂਦੀ ਫਿਰੇ।
ਮੈਂ ਤਾਂ ਬਥੇਰਾ ਰੋਈ ਹੈ ਜੀ ਐਵੇਂ।
ਹਾਂ ਬਸ ਫਿਰ ਤੈਨੂੰ ਮੈਂ ਪਿਆਰ ਨਾਲ ਰੱਖਿਆ, ਤੈਨੂੰ ਉਵੇਂ ਵੀ ਨਹੀਂ ਰਹਿਣਾ ਆਉਂਦਾ। ਜਾ ਜਾ ਕੇ ਬਾਹਰ ਗੱਲਾਂ ਕਰਦੇ, ਉੱਤੋਂ ਤੂੰ ਮੈਨੂੰ ਮੱਤਾਂ ਦਿੰਨੀ ਆ। ਤੇਰਾ ਦਿਮਾਗ ਠੀਕ ਆ?
ਮੱਤਾਂ ਨਹੀਂ ਦਿੰਦੀ ਜੀ, ਮੈਂ ਤੁਹਾਡੀ ਘਰ ਵਾਲੀ ਆ, ਤਾਂ ਮੈਂ ਤੁਹਾਨੂੰ ਸਮਝਾਉਣੀ ਆ। ਮੈਂ ਨਹੀਂ ਚਾਹੁੰਦੀ ਕੱਲ ਨੂੰ ਤੁਹਾਨੂੰ ਕੁਝ ਹੋਵੇ।
ਮੈਂ ਬਹੁਤ ਸਮਝਦਾਰ ਆ, ਠੀਕ ਆ ਨਾ? ਮੈਨੂੰ ਕੋਈ ਕੁਝ ਨਹੀਂ ਕਰ ਸਕਦਾ। ਜਿਵੇਂ ਹੈਗੀ ਆ ਤੂੰ ਉਵੇਂ ਹੀ ਰਹਿ।
ਹਾਏ ਰੱਬਾ, ਇਹਨਾਂ ਨੂੰ ਕਿਵੇਂ ਸਮਝਾਵਾਂ ਮੈਂ? ਇਹ ਤਾਂ ਕਿਸੇ ਹਿਸਾਬ ਨਾਲ ਹੀ ਲੋਟ ਆਉਂਦੇ। ਜੇ ਕੁਝ ਕਹਿਣੀ ਆ, ਸਾਰੇ ਮੇਰੇ ਗੱਲ ਪੈਣ ਨੂੰ ਆਉਂਦੇ ਆ। ਉੱਤੋਂ ਵਿਚਾਰੀ ਹਰਪ੍ਰੀਤ, ਰੱਬਾ ਤੂੰ ਉਹਦੀ ਵਿਚਾਰੀ ਦੀ ਸੁਣ ਲਾ, ਉਹਦੀ ਝੋਲੀ ਸੁੰਨੀ ਹੋ ਗਈ, ਉਹਦੀ ਝੋਲੀ ਭਰ ਦੇ ਵਿਚਾਰੀ, ਉਹ ਵੀ ਔਲਾਦ ਦਾ ਸੁੱਖ ਦੇਖ ਸਕੇ।
ਕਿਉਂ ਹਰਪ੍ਰੀਤ?
ਹਾਂਜੀ, ਆ ਗਏ?
ਆ ਗਿਆ, ਕਿਵੇਂ ਆ?
ਠੀਕ ਹੈ ਜੀ, ਤੁਸੀਂ ਦੱਸੋ।
ਲਾ ਦੇ ਹੁਣ ਰਜਾਈ, ਇੰਨੀ ਧੁੱਪ ਨਿਕਲੀ ਪਈ ਆ।
ਉਹ ਜਿਵੇਂ ਨੀਂਦ ਜਿਹੀ ਆ ਗਈ ਮੈਨੂੰ।
ਹਾਂ।
ਹਾਂ।
ਤੇ ਭੂਆ ਨਹੀਂ ਦੀਂਦੀ, ਕਿੱਧਰ ਟੱਪ ਗਈ?
ਭੂਆ ਤਾਂ ਡੈਡੀ ਵਾਲੇ ਘਰੇ ਗਈ ਹੋਈ ਆ।
ਉਹ ਯਾਰ ਕਮਾਲ ਕਰਦੇ ਆ, ਉਧਰ ਕਿਉਂ ਜਾਣ ਦੇਤਾ ਭੂਆ ਨੂੰ?
ਹੁਣ ਮੈਂ ਕਿਵੇਂ ਰੋਕਦੀ ਭੂਆ ਨੂੰ? ਨਾਲੇ ਤੁਸੀਂ ਆਪ ਹੀ ਦੇਖੋ, ਭੂਆ ਉੱਥੇ ਜੰਮੀ ਪਲੀ ਹੈ, ਹੈਂ ਮੰਮੀ ਡੈਡੀ ਦਾ ਘਰ ਹੈ, ਉਹਦੇ ਭਰਾ ਭਰਜਾਈ ਦੀਆਂ ਯਾਦਾਂ ਨੇ ਉਸ 'ਚ।
ਉਹ ਯਾਰ ਉਹ ਤਾਂ ਗੱਲ ਮੈਂ ਸਾਰੀ ਸਮਝਦਾ, ਗੱਲ ਕਰ ਹੁਣ ਆਏ ਆ, ਇੱਕ ਤਾਂ ਭੂਆ ਆਈ ਇੰਨੇ ਟਾਈਮ ਬਾਅਦ ਆ, ਦੂਜਾ ਸਿੰਦਰਪਾਲ ਦਾ ਤੈਨੂੰ ਪਤਾ ਹੀ ਆ, ਕਿਤੇ ਆਏ ਨਾ ਨਾ ਹੋਵੇ ਉਹਦੇ ਨਾਲ ਸਿੰਘ ਫਸਾਲੇ।
ਤੁਹਾਨੂੰ ਲੱਗਦਾ ਭੂਆ ਸੁਣ ਕੇ ਆਊਗੀ? ਛੱਤੀ ਸੁਣਾ ਕੇ ਆਊਗੀ।
ਉਹ ਸੁਣਾ ਕੇ ਤਾਂ ਛੱਤੀ ਭਾਵੇਂ ਆਊਗੀ, ਗੱਲ ਕਰ ਆਏ ਆ ਵੀ ਇੰਨੇ ਟਾਈਮ ਤੋਂ ਆਏ ਬੰਦੇ ਦੀ ਬੇਇੱਜ਼ਤੀ ਹੋ ਜਾਂਦੀ ਆ, ਉਹਨਾਂ ਨੂੰ ਬੋਲਣ ਦੀ ਨਹੀਂ ਅਕਲ ਜਾਂ ਲੈਣਾ ਨਹੀਂ ਦੇਣਾ ਨਹੀਂ।
ਕੋਈ ਨਾ ਜੀ, ਜਿੰਨਾ ਕੁ ਬੋਲਣਗੇ ਉਹ ਤੋਂ ਵੱਧ ਬੋਲ ਕੇ ਆਊਗੀ ਭੂਆ।
ਉਹ ਬੋਲ ਕੇ ਤਾਂ ਆਊਗੀ ਭੂਆ, ਫਿਰ ਉਹ ਗੱਲਾਂ ਦਾ ਫਾਇਦਾ ਹੈਗਾ ਕੋਈ? ਉਹ ਤਾਂ ਬੋਲਣ ਨੂੰ ਬੁਲਾਉਣਾ, ਐਵੇਂ ਉਹ ਤੇ ਜਿੱਦੀ ਜਾਣਗੇ। ਤੂੰ ਮੈਨੂੰ ਮਾੜਾ ਜਿਹਾ ਦੱਸ ਤਾਂ ਦਿੰਦੀ ਵੀ ਭੂਆ ਨੇ ਜੇ ਜਾ ਕੇ ਆਉਣਾ ਵੀ ਮੈਂ ਨਾਲ ਜਾ ਵੜਦਾ।
ਤੁਸੀਂ ਨਾਲ ਜਾ ਕੇ ਕੀ ਕਰਨਾ ਸੀਗਾ?
ਉਹ ਯਾਰ ਲੈ ਕਮਾਲ ਕਰਦੀ ਆ। ਚੱਲ ਠੀਕ ਆ, ਮੈਂ ਮੰਨਦਾ ਭੂਆ ਨੇ ਆਪਦੇ ਘਰੇ ਜਾਣਾ ਸੀ, ਆਪਦਾ ਘਰ-ਬਾਰ ਦੇਖ ਕੇ ਆਉਣਾ ਸੀ, ਭੈਣ ਭਰਾ ਦੀ ਯਾਦ ਆਉਂਦੀ ਹੋਊ, ਮਾਂ ਪਿਓ ਦੀ ਯਾਦ ਆਉਂਦੀ ਹੋਊ, ਮੈਂ ਗੇੜਾ ਦਵਾ ਲਿਆਉਂਦਾ ਉੱਥੇ।
ਐਵੇਂ ਤੁਹਾਨੂੰ ਦੇਖ ਕੇ ਵੱਧ ਬੋਲਣਾ ਸੀਗਾ ਛਿੰਦਰਪਾਲ ਨੇ।
ਓਏ ਉਹ ਤਾਂ ਪਹਿਲਾਂ ਫੁੱਫੜ ਨੂੰ ਦੇਖ ਕੇ ਨਹੀਂ ਜਰਦੇ, ਹੁਣ ਉੱਤੋਂ ਭੂਆ ਵੀ ਆ ਗਈ, ਹੁਣ ਤਾਂ ਜਮਾ ਪਾਣੀ ਪਾਣੀ ਹੋ ਜਾਣਗੇ ਉਹ।
ਕੋਈ ਨਾ, ਮਨਿੰਦਰ ਹੈਗੀ ਆ, ਆਪੇ ਸਾਂਭ ਲੂਗੀ।
ਚੱਲ ਦੇਖਦੇ ਆਂ, ਚੱਲ ਹੁਣ ਤਾਂ ਭੂਆ ਦੇ ਆਈ ਤੋਂ ਹੀ ਪਤਾ ਲੱਗੂ।
ਹਾਂ, ਬਾਕੀ ਐਂ ਥੋੜੀ ਹੁਣ ਗੱਲ ਹੀ ਪੈ ਜੂਗੀ ਛਿੰਦਰਪਾਲ ਜਾਣ ਸਾਰੀ।
ਉਹ ਨਹੀਂ, ਪਤਾ ਨਹੀਂ ਹੈਗਾ ਉਹਦਾ। ਬਾਕੀ ਚੱਲ ਕੋਈ ਨਹੀਂ, ਦੋਨੇ ਇੱਕੋ ਜਿਹੀਆਂ ਹੋ ਗਈਆਂ, ਭੂਆ ਉਹ ਤੋਂ ਘੱਟ ਨਹੀਂ ਤੇ ਉਹ ਭੂਆ ਤੋਂ ਘੱਟ ਨਹੀਂ, ਹੁਣ ਤਾਂ ਬੜੇਵੇਂ ਖਾਣੀ ਨਿੱਤਰੂ ਫਿਰ ਉਹਨਾਂ ਚੋਂ ਹੈਂ।
ਉਹੀ ਤਾਂ ਤੁਹਾਨੂੰ ਗੱਲ ਮੈਂ ਕਹੀ ਜਾਂਦੀ ਹਾਂ।
ਚੱਲ ਕੋਈ ਨਹੀਂ, ਚੱਲ ਮੈਂ ਚਾਹ ਕਰਦਾ ਸੀ ਘੁੱਟ, ਤੂੰ ਤਾਂ ਨਹੀਂ ਪੀਣੀ?
ਨਹੀਂ ਜੀ, ਮੈਂ ਕਰਦਾ ਨਹੀਂ ਆ।
ਨਾ ਨਾ, ਕੋਈ ਨਹੀਂ, ਪੈ ਜਾ ਤੂੰ। ਹੈਂ।
ਤਾਂ ਹੁਣ ਤਾਂ ਤੁਸੀਂ ਬਾਹਰੋਂ ਆਏ ਹੋ, ਮੈਂ ਬਣਾ ਦਿੰਦੀ ਹਾਂ ਚਾਹ।
ਉਹ ਕੋਈ ਨਹੀਂ, ਬਾਹਰੋਂ ਮੈਂ ਦੱਸ ਕੀ ਕੈਨੇਡਾ ਤੋਂ ਆਇਆ। ਕੋਈ ਨਹੀਂ, ਤੂੰ ਪੈ ਜਾ ਕਰ ਆਰਾਮ। ਦਵਾਈ ਬੂਟੀ ਲੈ ਲਈ?
ਹਾਂਜੀ ਹਾਂਜੀ, ਲੈ ਲਈ ਦਵਾਈ।
ਲੈ ਦੱਸ, ਈਸ਼ੂ ਨੇ ਅੱਡ ਤਪਾ ਰੱਖਿਆ ਵੀ ਚੰਦਰਿਆ ਜੀ ਆਇਆ ਸੀ, ਐਡੀ ਛੇਤੀ ਤੈਨੂੰ ਭੱਜਣ ਦੀ ਕੀ ਲੋੜ ਸੀ। ਇੱਕ ਆ ਮਨਿੰਦਰ ਦੇ ਪਿਓ ਨੇ, ਇਹਨੇ ਅੱਡ ਜੈ ਖਾਣੇ ਨੇ ਮੇਰੇ ਤਾਂ ਸਾਹ ਸੁਕਾ ਰੱਖੇ ਨੇ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਹੁਣ ਮੈਂ ਕੀ ਕਰਾਂ ਕੀ ਨਾ ਕਰਾਂ। ਜਿਹੜੀ ਸਰਦਾਰੀ ਮੈਂ ਇੰਨੇ ਸਾਲਾਂ ਦੀ ਸਾਂਭੀ ਬੈਠੀ ਆ, ਹੁਣ ਭਲਾ ਉਹ ਮੈਂ ਐ ਕਿਸੇ ਦੇ ਹੱਥ 'ਚ ਕਿਵੇਂ ਆਉਣ ਦੇ ਦਾਂ? ਨਹੀਂ ਸਿੰਦਰੇ, ਇਸ ਵੇਲੇ ਤਾਂ ਈਸ਼ੂ ਹੀ ਤੇਰੇ ਕੰਮ ਆ ਸਕਦਾ ਹੈ। ਹੁਣ ਹੀ ਲਾ ਦੁਬਾਰੇ ਫੋਨ, ਪਰ ਚੰਦਰਾ ਫੋਨ ਤਾਂ ਚੱਕੇ, ਮੌਕੇ ਤੇ ਇਹ ਮੈਨੂੰ ਧੋਖਾ ਦੇ ਜਾਂਦਾ ਹੈਗਾ। ਹੁਣ ਬਥੇਰੇ ਪੁਲ ਬੰਨ ਦੂ, ਇੰਨੇ ਟਰੱਕ ਭਰੀ ਬੈਠਾ ਅਸਲੇ ਦੇ ਮੈਂ। ਲੈ, ਲੈ, ਮਰਨਾ ਪਤਾ ਨਹੀਂ ਕਿਹਨੂੰ ਕਾਲਾਂ ਲਾਈ ਬੈਠਾ ਹੈ। ਵੇ ਜੈ ਵੱਡਿਆ, ਚੱਕ ਲਾ ਫੋਨ। ਹੈਲੋ।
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 ਹਾਂ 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 ਭੂਆ, ਹਾਂ ਭੂਆ।
ਬੇ ਭੂਆ ਦੇ ਲੱਗਦੇ ਆ, ਐਂ ਤਾਂ ਦੇਖ ਲਿਆ ਕਰ ਵੀ ਭੂਆ ਇੰਨੇ ਫੋਨ ਕਰਦੀ ਐ, ਕਿੱਥੇ ਮੱਚ ਜਾਣਾ ਹੁੰਨਾ, ਮੇਰਾ ਫੋਨ ਕਿਉਂ ਨਹੀਂ ਚੱਕਦਾ?
ਉਹ ਕਿੱਥੇ ਹੋਣਾ ਭੂਆ? ਮੇਰੀ ਗੱਲ ਸੁਣ ਲੈ, ਕੰਮ ਕਾਰ ਚ ਫੋਨ ਦਾ ਪਤਾ ਨਹੀਂ ਲੱਗਦਾ। ਨਾਲੇ ਭਾਈ ਹੁਣ ਤੇਰਾ ਫੋਨ ਮੈਂ ਚੱਕਦਾ ਨਹੀਂ। ਮਨਿੰਦਰ ਦਾ ਪਿਓ ਆ ਗਿਆ, ਤੇਰੇ ਨਾਲ ਤਾਂ ਉਹਦਾ ਬਾਹਲਾ ਵੱਡਾ ਬੈਰ ਹੈ।
ਕਿਉਂ?
ਦੇਖ ਲੈ ਮੈਨੂੰ ਉਹਦੇ ਕਿਵੇਂ ਕੁੱਟਿਆ, ਮੇਰਾ ਤਾਂ ਕੰਨ ਛਾਂ ਕੇ ਰੱਖਤਾ, ਕੰਨ ਦਾ ਪਰਦਾ ਵੀ ਪਾਟ ਗਿਆ, ਕਿਸੇ ਡਾਕਟਰ ਤੋਂ ਲੋਟ ਨਹੀਂ ਆਇਆ। ਜੇ ਕਿਤੇ ਪਰਦਾ ਪਾਟ ਜਾਂਦਾ ਸਮਾਰ ਕੇ, ਮੈਂ ਤਾਂ ਬੌਲਾ ਹੋ ਜਾਂਦਾ।
ਅੱਛਾ, ਤੂੰ ਬੌਲਾ ਹੋ ਜਾਂਦਾ ਤੇ ਇੱਧਰ ਜਿਹੜੀ ਤੇਰੀ ਭੂਆ ਬੌਲੀ ਹੋਈ ਫਿਰਦੀ ਐ, ਉਹਦਾ ਨਹੀਂ ਤੈਨੂੰ ਕੋਈ ਫਿਕਰ ਹੈਗਾ। ਹਾਂ, ਕਿਧਰੇ ਨਹੀਂ ਤੇਰੇ ਨਾਲੇ ਗੋਲੀ ਮਾਰੀ ਹੈਗੀ, ਐ ਤੂੰ ਮਰਨ ਲੱਗਿਆ ਹੈਗਾ। ਮੇਰੀ ਗੱਲ ਸੁਣ ਲੈ ਪੁੱਤ ਬਣ ਕੇ, ਐ ਨਾ ਕਰ। ਦੇਖ ਹੁਣ ਮੈਨੂੰ ਤਾਂ ਤੂੰ ਹੀ ਬਚਾ ਸਕਦਾ ਹੈ। ਤੂੰ ਐਂ ਤਾਂ ਸੋਚ ਲੈ ਵੀ ਮੈਂ ਕੱਲੀ ਜਾਣੀ ਕੀ ਕਰਾਂ ਕੀ ਨਾ ਕਰਾਂ। ਮੇਰੀ ਜਾਨ ਵੀ ਦੇਖ ਲੈ ਕਿਵੇਂ ਚੱਕੀ ਦੇ ਪੁੜਾਂ ਹੇਠ ਆਈ ਪਈ ਐ।
ਮੈਨੂੰ ਨਹੀਂ ਪਤਾ ਭੂਆ ਆਹ ਗੱਲਾਂ ਦਾ।
ਈਸ਼ੂ, ਮੇਰੀ ਗੱਲ ਸੁਣ ਲਾ, ਤੈਨੂੰ ਲੱਖਾਂ ਰੁਪਈਆ ਮੈਂ ਕਾਹਦਾ ਖਵਾਇਆ, ਦੱਸੀ ਮੈਨੂੰ।
ਨਾ ਭੂਆ, ਲਾਲਚ ਲੂਲਚ ਆ ਮੈਨੂੰ ਤਾਂ, ਮੇਰੀ ਗੱਲ ਸੁਣ, ਮੈਨੂੰ ਲੋੜ ਨਹੀਂ। ਮੈਂ ਤਾਂ ਤੇਰੇ ਨਾਲ ਨਾਲ ਮੈਂ ਤਾਂ ਆਪ ਵੀ ਜੂਤ ਖਾ ਲਏ ਹੁੰਦੇ, ਉਹ ਤਾਂ ਸ਼ੁਕਰ ਹੈ ਜੂਤ ਦੀ। ਜੇ ਕਿਤੇ ਹੁਣ ਮੈਂ ਉਹਨਾਂ ਨੂੰ ਦਿਸ ਗਿਆ, ਮੈਨੂੰ ਤਾਂ ਪੱਟ ਕੇ ਟੋਆ ਦੱਬ ਦੇਣਗੇ ਉਹ।
ਬੇ ਮੇਰੀ ਗੱਲ ਸੁਣ ਲਾ, ਕਿਧਰੇ ਨਹੀਂ ਤੈਨੂੰ ਟੋਆ ਪੱਟ ਕੇ ਦਬਦਾ ਹੈਗਾ, ਪੁੱਤ ਬਣ ਕੇ ਆਏ ਨਾ ਕਰ। ਮੇਰੇ ਨਾਲ ਕੋਈ ਤਾਂ ਖੜਨ ਵਾਲਾ ਹੋਵੇ। ਬੇ ਉਹਦੀ ਵੀ ਹਿੰਮਤ ਨਹੀਂ ਪੈਣੀ ਜੇ ਤੂੰ ਮੇਰੇ ਨਾਲ ਖੜਾ। ਊਂ ਤਾਂ ਬਥੇਰੇ ਮਾਰਦਾ ਹੁੰਦਾ ਗੱਪ ਮੈਨੂੰ ਆ ਕਿ ਮੇਰੇ ਇੰਨੇ ਟਰੱਕ ਅਸਲੇ ਦੇ ਭਰੇ ਆ ਫਲਾਨੇ ਧਮਕਾ। ਹੁਣ ਕਿੱਧਰ ਗਏ ਤੇਰੇ?
ਉਹ ਚੰਗਾ ਭੂਆ, ਉਹ ਹੋਰ ਹੀ ਗੱਲਾਂ।
ਨਾਲੇ ਮੇਰੀ ਗੱਲ ਸੁਣ ਲੈ ਇਸ਼ੂ, ਜੇ ਤਾਂ ਤੂੰ ਬੰਦੇ ਦਾ ਪੁੱਤ ਬਣ ਕੇ ਆਉਣਾ ਹੈ, ਆ ਜਾ, ਨਹੀਂ ਭਾਈ ਜੇ ਮੈਨੂੰ ਉਹਨੇ ਪੁਲਿਸ ਪਲਸ ਨੂੰ ਫੜਾਤਾ ਫਿਰ ਇਹ ਨਾ ਹੋਵੇ ਵੀ ਕਿਤੇ ਤੂੰ ਵੀ ਬਚ ਜਾਏ, ਤੇਰੀ ਖੈਰ ਨਹੀਂ ਹੈਗੀ। ਮੈਂ ਤਾਂ ਪੁਲਿਸ ਤੇਰੇ ਬੰਨੀ ਵੀ ਭੇਜੂ, ਤੇਰਾ ਨਾਂ ਲਊ ਮੈਂ ਕੋਈ ਸਾਰੀਆਂ ਕਾਲੀਆਂ ਕਰਤੂਤਾਂ 'ਚ ਇਹ ਮੇਰੇ ਨਾਲ ਹਿੱਸੇਦਾਰ ਸੀ। ਹਾਂ
ਹੈਲੋ ਹੈਲੋ, ਗੱਲ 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 ਸੁਣ ਲੈ।
ਹਾਂ, ਹੈਲੋ ਕੀ ਹੁਣ ਕਿਵੇਂ ਹੱਕ ਜੀ ਪਾਉਣਾ ਹੈਗਾ? ਹਾਂ,
ਹਾਂ ਹਾਂ, ਇਮੋਸ਼ਨਲ ਗੱਲਾਂ ਬਲੈਕਮੇਲ ਕਰਦੀ ਤੂੰ, ਦੱਸ ਕੀ ਕਰਨਾ ਹੁਣ ਦੱਸ।
ਗੱਲ ਬਲੈਕਮੇਲ ਦੀ ਨਹੀਂ ਹੈਗੀ, ਦੇਖ ਤੈਨੂੰ ਵੀ ਪਤਾ ਹੈਗਾ ਹੈ
ਕਿੰਨੇ ਕਿੰਨੇ ਪੈਸੇ ਦੇਂਗੀ?
ਜਿੰਨੇ ਪੈਸਿਆਂ ਦੀ ਤੈਨੂੰ ਲੋੜ ਹੋਈ ਕੋਈ ਨੀ, ਜਿੱਥੇ ਇੰਨੇ ਲੱਖ ਖਵਾਤੇ ਪੈਸੇ ਤੈਨੂੰ ਉਹਨੇ ਦੇ ਦੂੰ ਮੈਂ, ਪਰ ਪੁੱਤ ਬਣ ਕੇ ਆ ਜਾ, ਹਾੜੇ ਮੇਰਾ ਹੱਲ ਕਰ ਦੇਵੇ। ਮੈਂ ਕਿੱਧਰ ਨੂੰ ਜਾਵਾਂ, ਸਹੁੰ ਲੱਗੇ ਇਸ਼ੂ, ਮੇਰੀ ਤਾਂ ਦਿਨ ਰਾਤ ਇੱਕ ਹੋਈ ਪਈ ਐ, ਮੈਨੂੰ ਤਾਂ ਨਾ ਦਿਨ ਕਿਤੇ ਚੈਨ ਆਉਂਦਾ ਧਰਮ ਨਾਲ ਨਾ ਰਾਤ ਨੂੰ, ਮੈਂ ਤਾਂ ਗੇੜੇ ਖਾਂਦੀ ਤੁਰੀ ਫਿਰਦੀ ਆਂ।
ਭੂਆ ਭੂਆ, ਮੇਰੀ ਗੱਲ ਸੁਣ ਲੈ, ਹੋਰ ਨਾ ਜਾਵੇ, ਮੇਰਾ ਨਾ ਅਸਲੇ ਦਾ ਟਰੱਕ ਆਉਣ ਵਾਲਾ ਹੈ, ਮੈਂ ਉਹ ਲੋਡ ਵੀ ਕਰਾਉਣਾ, ਤੂੰ ਛੇਤੀ ਗੱਲ ਕਰ, ਕਰਨਾ ਕੀ ਹੈ ਮੈਨੂੰ ਐ ਦੱਸ।
ਮੇਰੀ ਗੱਲ ਸੁਣ ਲੈ, ਮੈਂ ਤਾਂ ਐਂ ਕਹਿਣੀ ਆ ਵੀ ਉਹਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਹੈਗਾ, ਠੀਕ ਹੈ, ਵੀ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਪੁੱਤ ਬਣ ਕੇ ਉਹਨੂੰ ਪਾਰ ਬੁਲਾ ਦੇ, ਵੀ ਆਪਾਂ ਸਾਰੇ ਕਾਸੇ ਤੋਂ ਹੀ ਸੁਰਖਰੂ ਹੋ ਗਏ, ਬਚ ਜਾਂਗੇ ਆਪਾਂ ਦੋਨੇ ਜਾਣੇ ਬਚ ਜਾਂਗੇ, ਨਹੀਂ ਤੂੰ ਦੇਖ ਲੈ ਫਿਰ ਨਾ ਮੈਂ ਬਚਾਂ ਨਾ ਤੂੰ ਬਚੇ।
ਨਾ ਭੂਆ, ਨਾ ਹੁਣ ਤੂੰ ਮੈਥੋਂ ਬੰਦੇ ਮਰਵਾਏਂਗੀ ਹੈ?
ਲੈ ਬੰਦੇ ਮਰਵਾਉਣ ਵਾਲੀ ਕੀ ਗੱਲ ਹੈ, ਫਿਰ ਚੰਗਾ ਨਾ ਮਾਰ ਬੰਦਾ, ਕੋਈ ਗੱਲ ਨਹੀਂ, ਫਿਰ ਤੂੰ ਵੀ ਜੇਲ੍ਹ 'ਚ ਬੈਠਾ ਰਹੀਂ, ਸਾਰੀ ਉਮਰ ਜੇਲ੍ਹ 'ਚ ਸੜੇਂਗਾ, ਕੀੜੇ ਪੈ ਜਾਣਗੇ ਮਰਨਿਆ।
ਨਹੀਂ ਨਹੀਂ ਭੂਆ, ਨਹੀਂ, ਪੁਲਿਸ ਨਾ ਭੇਜ, ਮੇਰੀ ਗੱਲ ਸੁਣ ਲੈ।
ਹਾਂ, ਮੇਰੀ ਗੱਲ ਸੁਣ ਪੁੱਤ, ਜੇ ਆਪਾਂ ਨੂੰ ਦੈਂਤ ਜੇ ਨੂੰ ਨਾ ਮਾਰਿਆ, ਉਹ ਆਪਾਂ ਨੂੰ ਮਾਰ ਦੂ, ਉਹਨੇ ਆਪਾਂ ਨੂੰ ਜਿਉਂਦੇ ਜੀ ਛੱਡਣਾ ਨਹੀਂ।
ਚੰਗਾ, ਮੈਂ ਕਰਦਾ ਉਹ ਤਾਂ।
ਕਰਨਾ ਨਹੀਂ ਕੁਛ, ਛੇਤੀ ਤੋਂ ਛੇਤੀ ਮੇਰੇ ਕੋਲੇ ਪਹੁੰਚ ਜਾ, ਮੈਂ ਤੈਨੂੰ ਦੱਸਾਂ। ਨਾਲੇ ਮੈਨੂੰ ਆ ਲਾਰੇ ਜੇ ਨਾ ਲਾਈ ਪੁੱਤ ਬਣ ਕੇ, ਇਹ ਨਾ ਹੋਵੇ ਮੁੜ ਕੇ ਫੋਨ ਬੰਦ ਕਰ ਲੈ। ਇਸ਼ੂ ਦੇਖ ਲੈ ਫਿਰ ਮੈਥੋਂ ਬੁਰਾ ਕੋਈ ਨਹੀਂ।
ਨਹੀਂ ਭੂਆ, ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਮੈਂ ਆ ਜਾਊਂਗਾ ਛੇਤੀ, ਠੀਕ ਹੈ?
ਹਾਂ,
ਕੋਈ ਨਾ, ਹੁਣ ਤੂੰ ਮੈਂ ਤਾਂ ਕੰਮ ਕਰ ਲਾਂ, ਕੋਈ ਨਾ, ਮੈਂ ਆ ਜਾਊਂਗਾ, ਠੀਕ ਹੈ? ਚੱਲ ਚੰਗਾ।
ਮੈਂ ਕੰਮ ਨੂੰ ਪਤਾ ਨਹੀਂ ਗਾਹਾਂ ਤੇਰੇ ਕਾਹਦੇ ਕੰਮ ਨੇ। ਮੇਰੀ ਇੱਕ ਗੱਲ ਯਾਦ, ਮੈਨੂੰ ਕਿਸੇ ਲਾਰੇ ਲੱਪੇ 'ਚ ਰੱਖਿਆ ਨਾ, ਸਾਰਿਆਂ ਤੋਂ ਪਹਿਲਾਂ ਨਾਂ ਮੈਂ ਤੇਰਾ ਧਰੂੰ, ਬਚ ਤੂੰ ਵੀ ਨਹੀਂ ਸਕਦਾ, ਫਿਰ ਭੱਜ ਲਈ ਜਿੱਥੇ ਭੱਜਣਾ।
ਉਹ ਚੰਗਾ ਚੰਗਾ ਚੰਗਾ, ਆ ਜਾਊਂਗਾ।
ਹਾਂ
ਨਾ ਹੁਣ ਉਹ ਰਾਕੀ ਫੰਮ ਦਾ ਫੋਨ ਆਈ ਜਾਂਦਾ, ਪੁਲਿਸ ਵਾਲੇ।
ਹਾਂ, ਆਈ ਜਾ। ਪਹਿਲਾਂ ਮੈਨੂੰ ਐਂ ਦੱਸ ਨਾ, ਤੂੰ ਪਹਿਲਾਂ ਇੱਥੇ ਮੇਰੇ ਕੋਲੋਂ ਭੱਜ ਕੇ ਕਿਉਂ ਗਿਆ? ਤੇਰਾ ਹੱਕ ਬਣਦਾ ਸੀ ਐ ਮੈਨੂੰ ਛੱਡ ਕੇ ਜਾਣ ਦਾ ਬਿਪਤਾ 'ਚ?
ਉਹ ਮੈਂ ਇੱਕ ਜ਼ਰੂਰੀ ਆ ਦੇਖ ਲਾ, ਅਸਲੇ ਦੀ ਡਿਲੀਵਰੀ ਕਰਨੀ ਸੀ, ਹੁਣ ਪੁਲਿਸ ਆਈ, ਉਹ ਟਰੱਕ ਆਇਆ ਖੜਿਆ, ਮੈਨੂੰ ਕਰ ਦੇਣ ਤੇ ਲੋਡ ਸਮਾਨ, ਆ ਜਾਊਂਗਾ ਮੈਂ ਤੇਰੇ ਕੋਲੇ ਕੋਈ।
ਆ ਪੁੱਤ ਬਣ ਕੇ ਛੇਤੀ ਆ ਜਾ, ਝੂਠ ਨਾ ਬੋਲੀ, ਸਹੁੰ ਖਾ ਪਹਿਲਾਂ ਮੇਰੀ ਵੀ ਝੂਠ ਨਹੀਂ ਬੋਲਦਾ।
ਚੰਗਾ। ਅਰੇ ਆਵਤ ਹੈ, ਆਵਤ ਹੈ, ਕਹਾਂ ਜਾਵਤ ਹੈ? ਅਰੇ ਇਧਰ ਤੋਂ ਆਵਤ ਹੈ, ਆਵਤ ਹੈ।
ਮੈਂ ਸਾਲਾ ਬਣਿਆ ਆਪ ਤਾਂ ਹੈ ਦਾ। ਹਾਂ ਚੱਲ ਚੰਗਾ, ਕੱਟ ਦੇ ਫੋਨ, ਬਸ ਪਹੁੰਚ ਜਾ।
ਚੰਗਾ ਚੰਗਾ, ਆਉਣਾ, ਚੰਗਾ।
ਹਾਂ ਹਾਂ, ਇਹ ਨਾ ਹੋਵੇ ਵੀ ਮੁੜ ਕੇ ਫਿਰ ਪੁਲਿਸ ਹੀ ਤੇਰੇ ਕੋਲੇ ਆਪ ਤਾਂ ਹੈ।
ਲੋ ਇੱਕ ਤਾਂ ਕੋਈ ਡਰਾਬੇ ਦੇਣਾ ਚੰਗਾ, ਆ ਜਾਊਂਗਾ, ਚੰਗਾ।
ਹਾਂ ਚੰਗਾ ਚੰਗਾ।
ਹੁਣ ਲੱਗ ਜੂ ਨੂੰ ਪੁੱਤਾ ਹਿੰਦੀ ਜੀ ਘੁੱਟਣ, ਆਪ ਤਾਂ ਹੈ, ਆਪ ਤਾਂ ਹੈ। ਬੇੜੀ ਬੈਠੇ ਵਾਲੇ ਜਦੋਂ ਇੱਥੇ ਆਉਣਾ ਉਦੋਂ ਤਾਂ ਛੇਤੀ ਉੱਜੜਨ ਦੀ ਹੋ ਜਾਂਦੀ ਹੈ ਤੈਨੂੰ। ਹੇ ਰੱਬਾ, ਬਸ ਹੁਣ ਇਹ ਮੁੰਡਾ ਨਾ ਮੈਨੂੰ ਲਾਰੇ ਲਾਵੇ, ਆ ਜੇ ਛੇਤੀ, ਫੇਰ ਤਾਂ ਮੇਰਾ ਕੋਈ ਨਾ ਕੋਈ ਹੱਲ ਹੋ ਸਕਦਾ ਹੈ। ਨਹੀਂ ਤਾਂ ਸਿੰਦਰੇ ਤੂੰ ਕਿੱਧਰ ਨੂੰ ਜਾਏਗੀ, ਤੈਨੂੰ ਤਾਂ ਨਹੀਂ ਕੋਈ ਬਚਾ ਸਕਦਾ। ਰੱਬਾ, ਤੇਰੇ ਦੀ ਡੋਰੀਆਂ ਨੇ, ਲਾਜ ਰੱਖ ਲਾ ਮੇਰੀ।
ਇੱਕ ਤਾਂ ਅੱਗ ਲਾਉਣਾ ਠੰਡ ਨੇ ਤਪਾ ਲਿਆ ਹੈ। ਹਜੇ ਤਾਂ ਚੱਲ ਆਏ ਆ ਵੀ ਮਾੜੀਆਂ ਮੋਟੀਆਂ ਧੁੱਪਾਂ ਨਿਕਲਦੀਆਂ, ਜੇ ਕਿਤੇ ਧੁੰਦ ਪੈਣ ਲੱਗ ਗਈ ਜਮੀ ਹੱਡ ਗੋਡੇ ਜੁੜ ਜਾਣਗੇ। ਇਹ ਤਾਂ ਪਹਿਲੇ ਹੀ ਨਹੀਂ ਠੀਕ ਆ, ਕੰਮ ਹੀ ਨਹੀਂ ਨਿਬੜਦੇ ਸਾਰਾ ਦਿਨ, ਕਰਾਂ ਕੀ? ਓਹੋ, ਬੁਲਬੁਲ ਨੂੰ ਪੁੱਛਦੀ ਆ ਫੋਨ ਲਾ ਕੇ ਕੀ ਹਾਲ ਚਾਲ ਹੈ, ਆਪ ਤੋਂ ਵੀ ਨਹੀਂ ਕੀਤਾ ਜਾਂ ਉਹਦਾ ਟਾਈਮ ਨਹੀਂ ਲੱਗਿਆ ਹੋਊਗਾ।
ਹੈਲੋ।
ਹੈਲੋ, ਹਾਂ ਬੁਲਬੁਲ ਕਿਵੇਂ ਹੈ?
ਵਧੀਆ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਦੱਸ।
ਹੋਰ ਬਸ ਠੀਕ ਹੀ ਆ ਮੰਮੀ, ਤੁਸੀਂ ਸੁਣਾਓ ਕਿਵੇਂ ਹੋ?
ਮੈਂ ਤਾਂ ਠੀਕ ਹਾਂ, ਕੀ ਕਰੀ ਜਾਂਦੀ ਸੀ?
ਕੁਛ ਨੀ ਬਸ ਮੰਮੀ, ਘਰ ਦੇ ਕੰਮ ਹੀ ਨਿਬੇੜ ਕੇ ਪਈ ਸੀ ਮੈਂ।
ਇੱਥੇ ਠੀਕ ਤਾਂ ਹੈਗਾ?
ਬਸ ਠੀਕ ਹੀ ਹੈ, ਚੱਲੀ ਜਾਂਦਾ, ਪਤਾ ਤਾਂ ਹੈ ਤੈਨੂੰ।
ਚੱਲ ਕੋਈ ਨਾ ਪੁੱਤ, ਕੁਛ ਨਹੀਂ ਹੁੰਦਾ। ਆ ਜਿਹੜਾ ਮਹੀਨਾ ਦੋ ਮਹੀਨੇ ਔਖ ਦੇ ਆ ਇਹ ਕੱਟ ਲੈ, ਮੁੜ ਕੇ ਤਾਂ ਸੌਖ ਹੀ ਹੋਣੀ ਹੈ।
ਕੱਟੀ ਜਾਂਦੀ ਆ ਮੰਮੀ, ਐਸੇ ਕਰਕੇ ਤਾਂ ਚੁੱਪ ਆ ਬਸ।
ਚੱਲ ਕੋਈ ਨਾ।
ਨਹੀਂ ਤਾਂ ਹੁਣ ਨੂੰ ਇਹਨਾਂ ਦੀ ਰੇਲ ਬਣਾ ਦਿੰਦੀ ਮੈਂ।
ਓਹੋ, ਕਹਿੰਦੇ ਹੁੰਦੇ ਆ ਜਦੋਂ ਸੁੱਖ ਦੇ ਦਿਨ ਆਉਣੇ ਹੁੰਦੇ ਆ ਨਾ, ਉਦੋਂ ਔਖ ਦੇਖਣੀ ਪੈਂਦੀ ਹੈ। ਸਬਰ ਦੀ ਘੁੱਟ ਭਰ ਲਾ, ਠੀਕ ਹੈ ਨਾ?
ਹਾਂ, ਠੀਕ ਹੈ ਮੰਮੀ।
ਤੇ ਹੋਰ ਉਹ ਰਾਜਪਾਲ ਦਾ ਫੋਨ ਨਹੀਂ ਆਇਆ?
ਕਾਹਨੂੰ ਮੰਮੀ, ਕਾਹਨੂੰ ਗੱਲਾਂ ਛੇੜਦੀ ਆ, ਉਹ ਕਿੱਥੇ ਫੋਨ ਚੱਕਦਾ ਮੇਰਾ।
ਉੱਜੜ ਜਾਣਾ ਇੱਥੇ ਵੀ ਨਹੀਂ ਆਇਆ ਹੈਂ? ਮੈਂ ਵੀ ਫੋਨ ਲਾਇਆ ਸੀ, ਸੁੱਚ ਬੰਦ ਆਈ ਜਾਂਦੀ ਹੈ ਉਹਦੀ ਤਾਂ।
ਮੈਨੂੰ ਤਾਂ ਲੱਗਦਾ ਧੋਖਾ ਦੇ ਗਿਆ ਇਹ, ਜਿਹੜੀ ਗੱਲ ਤੋਂ ਡਰਦੇ ਸੀ ਉਹੀ ਗੱਲ ਹੋ ਗਈ।
ਓਹੋ ਭਾਈ, ਤੂੰ ਕਿਹੜਾ ਸਮਝੀ ਐ? ਤੈਨੂੰ ਬਥੇਰਾ ਸਮਝਾਇਆ ਸੀ, ਤੂੰ ਕਿਹੜਾ ਆਖੇ ਲੱਗਦੀ ਐ?
ਚਲੋ ਮੰਮੀ, ਹੁਣ ਬੰਦੇ ਦੇ ਮੂੰਹ ਤੇ ਥੋੜੀ ਲਿਖਿਆ ਵੀ ਉਹ ਧੋਖੇਬਾਜ਼ ਹੋਊਗਾ ਜਾਂ ਚਲਾਕੀਆਂ ਕਰੂਗਾ, ਨਹੀਂ ਲਿਖਿਆ ਨਾ। ਆਪਾਂ ਬੰਦੇ ਦੇ ਮਨ 'ਚ ਨਹੀਂ ਪੜ ਸਕਦੇ ਵੀ ਬੰਦਾ ਕੀ ਕਰਨਾ ਚਾਹੁੰਦਾ।
ਚੱਲ ਕੋਈ ਨਾ, ਦਫਾ ਹੋਵੇ। ਤੇ ਅਸ਼ਿੰਦਰ ਜੀ ਹੁਣ ਤਾਂ ਨੀ ਤੈਨੂੰ ਕੁਛ ਕਿਹਾ ਇਹਨੇ?
ਕਹਿਣਾ ਕੀ ਆ ਮੰਮੀ, ਬਸ ਤੈਨੂੰ ਪਤਾ ਹੀ ਆ, ਘਰ ਦੇ ਕੰਮਾਂ ਵਾਸਤੇ ਤਾਂ ਮੈਨੂੰ ਹੀ ਅੱਗੇ ਰੱਖਦੀ ਆ ਉਹ, ਹੋਰ ਉਹਨੂੰ ਕੀ ਚਾਹੀਦਾ, ਨੌਕਰਾਣੀ ਬਣਾ ਕੇ ਰੱਖਿਆ ਹੋਇਆ।
ਤੈਨੂੰ ਨਾ ਮੈਂ 20 ਵਾਰਾਂ ਕਿਹਾ ਵੀ ਤੂੰ ਬੋਲ ਪਾ ਕਰ, ਇੱਕ ਤਾਂ ਤੂੰ ਬੋਲਦੀ ਨਹੀਂ ਹੈ। ਤੂੰ ਆ ਮਨਿੰਦਰ ਨੂੰ ਕਿਹਾ ਕਰ ਵੀ ਭਾਈ ਆਹ ਕੰਮ ਤੂੰ ਕਰ, ਆਹ ਕੰਮ ਕਰਦੀ ਆ ਮੈਂ।
ਆਹੋ, ਤੁਹਾਨੂੰ ਕੀ ਲੱਗਦਾ ਸੌਖਾ ਕਹਿਣਾ? ਮੈਨੂੰ ਪਤਾ ਨਾ ਤੇ ਸਾਰਾ ਦਿਨ ਭੰਬੀਰੀ ਘੁਮਾਈ ਰੱਖਦੀ ਆ ਮੇਰੀ।
ਆਹੋ, ਹੁਣ ਤਾਂ ਇਹਨੂੰ ਆਇਆ ਵੀ ਕਿਹੜਾ ਬੋਲਦੀ ਆ। ਹਾਂ, ਕੋਈ ਗੱਲ ਨਹੀਂ, ਉਹਦੇ ਡਰਾ ਕੇ ਤਾਂ ਆਈ ਸੀ ਮੈਂ ਵੀ ਭਾਈ ਅਸੀਂ ਦੁਬਾਰਾ ਜਾਵਾਂਗੇ ਮਹਿਲਾ ਸੈੱਲ 'ਚ, ਨਹੀਂ ਤਾਂ।
ਮੰਮੀ, ਇਹ ਨੀ ਡਰਾਵੇ ਤੋਂ ਡਰਦੇ ਡਰਦੇ ਹੈਗੇ, ਮੈਂ ਬਹੁਤ ਡਰਾਵੇ ਦੇ ਦੇ ਕੇ ਦੇਖ ਲਏ।
ਨਹੀਂ ਪੁੱਤ, ਡਰਦੀ ਕਿਉਂ ਨਹੀਂ? ਇਹ ਤਾਂ ਤੇਰੇ ਸਾਹਮਣੇ ਇੱਕ ਕਹਿੰਦੀ ਐ ਵੀ ਬਸ ਕੋਈ ਗੱਲ ਨਹੀਂ ਹੈ, ਵੀ ਮੈਂ ਇਹਨੂੰ ਡਰਾਈ ਜਾਂਦੀ ਆ ਵੀ ਪਤਾ ਨਹੀਂ ਬੁਲਬੁਲ ਨੂੰ ਆਏ ਹੋ ਜੂ, ਵੀ ਇਹ ਡਰਦੀ ਨਹੀਂ। ਹਾਂ, ਡਰਦੀ ਤਾਂ ਸਭ ਆਏ ਅੰਦਰੋਂ ਅੰਦਰੀ ਤਾਂ।
ਹਾਂ, ਚੱਲ ਕੋਈ ਨਾ ਮੰਮੀ, ਆਪਾਂ ਇਕੱਲੇ ਆ ਨਾ, ਇਕੱਲੇ ਅੱਗੇ ਤੁਰਾਂਗੇ, ਠੀਕ ਹੈ? ਆਪਾਂ ਨੂੰ ਕਿਸੇ ਦੀ ਕੋਈ ਲੋੜ ਨਹੀਂ ਹੈਗੀ। ਰਾਜਪਾਲ ਮੂੰਹ ਚੱਕਦਾ ਠੀਕ ਹੈ, ਨਹੀਂ ਤਾਂ ਦਫਾ ਹੋਵੇ।
ਓਹੋ ਕਮਲੀਏ, ਇਕੱਲੇ ਕਿਉਂ ਆ? ਆਪਣਾ ਪ੍ਰਮਾਤਮਾ ਹੈ ਆਪਣੇ ਨਾਲ, ਉਹ ਰੱਬ ਸਾਥ ਦੇਊਗਾ ਆਪਾਂ ਨੂੰ। ਹਾਂ।
ਹਮ, ਸਹੀ ਗੱਲ ਹੈ ਮੰਮੀ।
ਹਾਂ, ਤੇ ਚੱਲ ਠੀਕ ਹੈ ਫਿਰ।
ਠੀਕ ਹੈ ਮੰਮੀ।
ਹਾਂ, ਚੰਗਾ ਫਿਰ। ਦੇਖ ਲੈ, ਇੱਕ ਤਾਂ ਇਹਨੂੰ 20 ਵਾਰਾ ਸਮਝਾਇਆ ਹੈ, ਆ ਉੱਜੜ ਜਾਣਾ ਰਾਜਪਾਲ, ਦੇਖ ਲੈ ਹੈ ਬੇੜਾ ਬੈਠੀ ਵਾਲਾ ਕਿੱਡਾ ਧੋਖੇਬਾਜ਼ ਨਿਕਲਿਆ।